ਸਤਿ ਸ਼੍ਰੀ ਅਕਾਲ, ਨਮਸਕਾਰ, ਸਵਾਗਤ ਕਰਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਗਾਇਸ, ਆਪਾਂ ਖੋਲ ਲਿਆ ਆਹ ਰੇਸ ਲਾਉਂਦੇ ਆ, ਫੁੱਟ ਰੇਸ। ਰੇਸ ਲਵਾਉਣੀ ਆ ਗੀ ਆਪਾਂ। ਤੇ ਲਓ ਜੀ ਮਿੱਤਰੋ, ਆ ਲਾ ਲਿਆ ਆਪਾਂ, ਉਹ ਵੀ ਲਾ ਤੇ ਥੱਲੇ। ਇਹ ਆਪਾਂ ਖਰਾਬ ਨਹੀਂ ਕਰਨੇ, ਵੱਢੇ ਨਹੀਂ ਹੈਗੇ, ਇਹ ਤੇ ਨਾਲ ਫਿੱਟ ਕਰ ਦਾਂਗੇ ਕਿਉਂਕਿ ਦੁਬਾਰਾ ਵੀ ਲੱਗ ਜੂ। ਤੇ ਲਓ ਜੀ ਗਾਇਸ, ਕਹਿੰਦੇ ਆ ਗਏ ਆਪਾਂ ਡਾਇਨਾਸੌਰ ਦੇ ਲਵਾਉਣ ਰੇਸ। ਤੇ ਇੱਕ ਆ ਇੱਧਰ ਖੜਾ ਝੋਟਾ ਸੋਨਾਲੀਕਾ, ਲਵਾਵਾਂਗੇ ਹੁਣ, ਦੇਖੀ ਚੱਲਿਓ। ਤੇ ਲਓ ਜੀ, ਲਾ ਕੇ ਦੇਖਦੇ ਆਪਾਂ।
ਦੂਜੇ ਲੋਡ ਸੀ ਨਾ ਕਿ ਆਈ ਸੀ ਇਹ?
ਆਈ ਸੀ। ਤੇ ਇੱਥੇ ਕਰਾਂ ਕੰਮ ਹੈ।
ਨਹੀਂ ਯਾਰ, ਆਏ ਨਹੀਂ ਹੁੰਦੀ ਇਹ। ਉਹ ਜਾਣੀ ਤੇ ਇੱਥੇ ਹੁੰਦੀ ਆ ਰੇਸ ਐ।
ਇਹ ਆਹੋ, ਫਿਰ ਆਈ ਕਹਿੰਦਾ ਮੈਂ ਇੱਥੇ ਸੈੱਟ ਆਗਾ ਵੀ, ਫਿਰ ਇੱਧਰ ਵੀ ਲੱਗਣਾ।
ਐ ਕਿਵੇਂ?
ਤੇ ਲਓ ਜੀ, ਟੋਕਬਾੜੀ ਦੇ ਵੀ ਪਤਾ ਕੀਤਾ ਸੀਗਾ, ਮਿਲਿਆ ਨਹੀਂ ਹੈਗਾ। ਉਹ ਕਹਿੰਦਾ ਸੈੱਟ ਆ ਬਸ ਇੱਥੇ।
ਐ ਕਰਾਂਗੇ, ਨਹੀਂ ਤਾਂ ਇੱਥੇ ਨਾ ਐ ਮੋੜ ਕੇ ਪੱਤੀ ਨਹੀਂ ਪੈਂਦੀ ਐ ਮੋੜ ਕੇ ਪੱਤੀ ਜੀ, ਉਹਦੇ ਨਾਲ ਹੀ ਸੰਗਲੀ ਖੜੂਗੀ ਨਾ ਫਿਰ ਤਾਂ।
ਇੱਕ ਵਾਰ ਲੁੱਕ ਚੈੱਕ ਕਰੋ ਫਿਰ
ਵੀ ਹਾਂ,
ਤੇ ਲਓ ਜੀ, ਕਰੋ ਚੈੱਕ ਫਿਰ ਰੇਸ। ਵਾਹ ਜੀ ਵਾਹ।
ਪੂਰੀ ਮਜ਼ਬੂਤ ਕਰਾ ਦਿੰਦੇ ਆ।
ਨਾ ਇੰਨਾ ਹੁਣ ਫੇਰ ਕਰਾ ਲਾਂਗੇ।
ਹੁਣ।
ਮਾਰੂ ਅੱਗ ਹੁਣ ਤਾਂ ਬਈ ਡਾਇਨਾਸੌਰ ਲਵਾਤੀ ਕਰ ਰੇਸ ਪੈ ਫੁੱਟ ਰੇਸ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚੱਲਦੇ ਆ ਘਰੇ, ਫਿਰ ਰੇਸ ਦੇ ਕੇ ਦੇਖਦੇ ਆ। ਹਜੇ ਪਾ ਦਈਏ ਉਹਦੇ ਕੋਈ ਪਰੌਂਠਾ ਕਹਿੰਦੇ ਲਵਾਤੀ ਰੇਸ ਵੀ। ਤੇ ਲਓ ਜੀ ਗਾਇਸ, ਲਵਾਤੀ ਰੇਸ। ਲਓ ਜੀ ਗਾਇਸ, ਵਾਹ ਜੀ ਵਾਹ, ਮਾਰਦਾ ਲਲਕਾਰੇ, ਲਵਾਤੀ ਰੇਸ, ਕੀ ਬਾਤ ਹੈ। ਆਏ ਹਾਏ ਆਏ ਹਾਏ। ਤੇ ਚੱਲਦੇ ਆ ਪਿੰਡ ਨੂੰ, ਬਹੁਤ ਟਾਈਮ ਹੋ ਗਿਆ ਜੀ। ਆਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਚਾਚਾ ਜੀ ਨਜ਼ਾਰਾ ਦਵਾਤਾ, ਨਜ਼ਾਰਾ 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 ਹੋਇਆ ਪਿਆ ਹੈ ਕਹਿੰਦੇ ਗਾਇਸ। ਤੇ ਮਿੱਤਰੋ, ਜਾਈ ਜਾਂਦੇ ਆਗੇ ਆਪਾਂ ਰਾਹ ਦੇ ਵਿੱਚ। ਸਿਰ ਧਰਤੀ।
ਮਿੱਤਰੋ, ਕਹਿੰਦੇ ਲਵਾ ਲਈ ਰੇਸ, ਵਾਹ ਜੀ ਵਾਹ, ਕਹਿੰਦੇ ਚੈੱਕ ਕਰੋ ਫਿਰ। ਓਕੇ ਦੀ ਰਿਪੋਰਟ ਹੋ ਗਈ ਤੇ ਆ ਗਏ ਆਪਾਂ ਘਰੇ, ਟਰੈਕਟਰ ਕਰ ਦਈਏ ਬੰਦ। ਤੇ ਆ ਵੀ ਹੁਣ ਉੱਚੇ ਹੋ ਗਏ ਪਹਿਲਾਂ ਨਾਲੋਂ, ਪਹਿਲਾਂ ਨੀਵੇਂ ਸੀਗੇ ਤੇ ਹੁਣ ਉੱਚਾ ਹੋ ਗਿਆ। ਨਜ਼ਾਰਾ ਆਏ ਹਾਏ ਆਏ ਹਾਏ ਆਹੀ ਜੀ। ਗਾਇਸ, ਕਹਿੰਦੇ ਆ ਗਏ ਘਰੇ, ਲਵਾਤੀ ਆਪਾਂ ਰੇਸ, ਫੁੱਟ ਰੇਸ ਤੁਹਾਡੇ ਕਹਿਣ ਤੇ ਲਵਾਤੀ। ਇੱਥੋਂ ਕਰੋ ਚੈੱਕ ਫਿਰ, ਇੱਥੋਂ ਕਰਕੇ ਐਂ ਲਾਤੀ ਆਪਾਂ ਇੱਥੇ ਜੁਗਾੜ ਜਿਹਾ ਲਾ ਕੇ ਨਾ। ਦੇਖੋ, ਹਟ ਜਾ, ਆ ਸੰਗਲੀ ਤੇ ਆਪਾਂ ਐਂ ਲਾਤੀ। ਇੱਥੇ ਨਾ ਥੋੜਾ ਜਿਹਾ ਆਪਾਂ ਉਧਰੋਂ ਰੇਸ ਘਟਾ ਦਾਂਗੇ, ਉਧਰੋਂ ਘਟਾ ਕੇ ਕਰਦੇ ਆ ਕੋਈ ਨਾ, ਦੋਨੇ ਤਿੰਨੇ ਰੇਸਾਂ ਚਾਲੂ ਕਰ ਦਿੰਦੇ ਆ। ਆਹ ਇਹ ਤਾਂ ਰੈਲੀ ਜੀ ਹੋ ਗਈ, ਪਹਿਲਾਂ ਚੱਲਦੀ ਨਹੀਂ ਸੀ, ਹੁਣ ਰੈਲੀ ਹੋ ਗਈ। ਓਕੇ ਦੀ ਰਿਪੋਰਟ, ਕੰਮ ਬਣ ਗਿਆ ਪੂਰਾ ਸਿਰੇ ਦਾ। ਇਹ ਜੇ ਲੋਟ ਰਿਹਾ ਕੰਮ, ਇਹ ਵੈਲਡਿੰਗ ਹੋ ਗਈ ਨਾ, ਇੱਥੇ ਪੱਤੀ ਪਾਵਾਂਗੇ ਆਪਾਂ, ਉਹ ਜਿਹੜੀ ਕਲੱਚ ਵਾਲੀ ਤਾਰ ਨਹੀਂ ਹੁੰਦੀ, ਉਹ ਪਾ ਦਾਂਗੇ, ਨਾਲੇ ਉਹ ਪੂਰਾ ਸਿਰੇ ਦਾ ਕੰਮ ਬਣ ਜੂ। ਇੱਥੋਂ ਦੀ ਲੰਘਾ ਕੇ ਕੀ ਹੈ। ਤੇ ਅਗਲੀ ਵਾਰ ਨਾ ਮੈਂ ਫੋਨ ਲਾਇਆ ਸੀਗਾ ਏਜੰਸੀ 'ਚ, ਉਹ ਕਹਿੰਦੇ ਸਪਰੇਅ ਭੇਜ ਦਾਂਗੇ। ਸਪਰੇਅ ਵੀ ਮੰਗਾ ਲਈ, ਦੋਨੇ ਪਾਸੇ ਕਰਕੇ ਸਪਰੇਅ ਕਰ ਦਾਂਗੇ ਗ੍ਰੇ ਕਲਰ ਦੀ ਓਰੀਜਨਲ। ਦੇਖਿਓ ਫਿਰ ਪੂਰੇ ਸਿਰੇ ਦੀ ਗੱਲ ਬਣ ਜਾਣੀ ਆ, ਹੁਣ ਤਾਂ ਅੱਗ ਨਿਕਲੂ, ਅੱਗ ਹੈ ਜੀ ਅੱਗ। ਤੇ ਲਓ ਜੀ ਗਾਇਸ, ਕਰੋ ਜੀ ਇੱਕ ਫਿਰ ਇੱਕ ਵਾਰ ਸਿਰੇ ਗੱਲ ਬਣਾਤੀ ਨਾ, ਇਹ ਚ ਪਾਤਾ ਆਪਾਂ। ਇੱਥੇ ਆਪਾਂ ਉਹ ਕਰਾ ਦਾਂਗੇ, ਟਾਂਕਾ ਲਾ ਦਾਂਗੇ ਵੈਲਡਿੰਗ ਦਾ, ਨਾਲੇ ਹੱਥ ਵਾਲੀ ਰੇਸ ਆ ਗਈ, ਨਾਲੇ ਆਹ ਰੇਸ ਆ ਗਈ, ਨਾਲੇ ਆਹ ਰੇਸ ਆ ਗਈ। ਤੇ ਬਾਕੀ ਵਧੀਆ ਲੱਗੀ ਜੁਗਾੜ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਾਂ ਸਪਰੇਅ ਲਿਆ ਕੇ ਵੀ ਕਰਾਂਗੇ ਅਗਲੇ ਬਲੌਗ 'ਚ, ਸਪਰੇਅ ਸਪਰੂ ਕਰ ਦਾਂਗੇ ਲਿਆ ਕੇ। ਤੇ ਇੱਥੇ ਆਪਾਂ YouTube ਦਾ ਚੈਨਲ ਬਣਵਾ ਕੇ ਲਿਆਵਾਂਗੇ, ਲਿਖਾ ਕੇ ਲਿਆਵਾਂਗੇ, ਠੀਕ ਹੈ ਨਾ? ਤੁਸੀਂ ਵੀ ਸਬਸਕ੍ਰਾਈਬ ਕਰ ਦਿਓ। ਤੇ ਆਹ ਯਾਰ ਨੁਕਸਾਨ ਹੋ ਗਿਆ, ਆਹ ਸ਼ੀਸ਼ਾ ਟੁੱਟ ਗਿਆ, ਇਹ ਪਤਾ ਨਹੀਂ ਕੀ ਵੱਜਿਆ, ਉਹ ਪੱਤੀ ਪੁੱਤੀ ਜੀ ਵੱਜੀ ਲੋਹੇ ਦੀ, ਉਹ ਟੁੱਟ ਗਿਆ ਸਾਰਾ ਹੀ, ਫਿਰ ਮੈਂ ਲਾਤਾ। ਤੇ ਚੈੱਕ ਕਰੋ ਰੇਸ ਦੂਰੋਂ ਮਿੱਤਰੋ। ਤੇ ਆ ਗਈ ਘਰੇ। ਤੇ ਗੇਮਿੰਗ ਦੀ ਵੀਡੀਓ ਜੇ ਵਧੀਆ ਲੱਗੀ ਹੋਈ ਨਾ, ਪਿਛਲੀ ਵੀਡੀਓ ਜਿਹੜੀ ਗੇਮਿੰਗ ਦੀ ਪਾਈ ਸੀ, ਤੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਗੇਮਿੰਗ ਦੀ ਵੀ ਵਧੀਆ ਲੱਗੀ। ਹੁਣ ਗੇਮਿੰਗ ਦੀ ਐਵੇਂ ਐਂ ਕਰਨੀ ਆ, ਟਰੈਕਟਰ ਦੀ ਵੀ। ਬਾਕੀ ਆਪਾਂ ਡਾਇਨਾਸੌਰ ਨੂੰ ਮੋਡੀਫਾਈ ਕਰੀ ਜਾਂਦੇ ਆਂਗੇ। ਆਹ ਥੋੜ੍ਹੀ ਜਿਹੀ ਹਲਦੀ ਪੱਤੀ ਇੱਥੇ ਨਵੀਂ ਲਵਾ ਕੇ ਲਿਆਵਾਂਗੇ, ਠੀਕ ਹੈ ਨਾ ਗੱਲਬਾਤ?
ਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਜੇ ਵਧੀਆ ਲੱਗੀ ਹੋਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਬਲੌਗ ਛੋਟਾ ਹੈਗਾ ਕਿਉਂਕਿ ਆਪਾਂ ਤਾਂ ਇੰਨਾ ਕੀ ਕੁ ਕੀਤਾ ਗਾ, ਤੇ ਰੇਸ ਰੂਸ ਲਵਾ ਲਿਆਂਦੀ ਅੱਜ, ਫੇਰ ਵੀ ਬਹੁਤ ਕੁਛ ਕਰ ਲਿਆ, ਰੇਸ ਲਵਾ ਲਿਆਂਦੀ ਤੇ ਪਹਿਲਾਂ ਖੋਲ੍ਹ ਕੇ ਲੈ ਕੇ ਗਏ, ਸਾਰਾ ਦਿਨ ਆਈ ਲੰਘ ਗਿਆ। ਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਮਿੱਤਰੋ ਕਰ ਦਿਓ ਸਬਸਕ੍ਰਾਈਬ। ਧੰਨਵਾਦ।